ਪੁਲਿਸ ਨੇ ਸਿਰਫ 12 ਘੰਟਿਆਂ 'ਚ ਕਤਲ ਦੀ ਸੁਲਝਾਈ ਗੁੱਥੀ। ਮੋਗਾ ਪੁਲਿਸ ਨੂੰ ਵੱਡੀ ਕਾਮਯਾਬੀ ਹਾਸਲ ਹੋਈ, ਜਦੋਂ ਇੱਕ ਕਤਲ ਦੇ ਮਾਮਲੇ ਵਿੱਚ ਸਿਰਫ 12 ਘੰਟਿਆਂ ਦੇ ਅੰਦਰ ਹੀ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ। ਜਾਣਕਾਰੀ ਮੁਤਾਬਕ ਤਿੰਨ ਪਰਦੇਸੀ ਮਜ਼ਦੂਰ ਪੰਜਾਬ ਵਿੱਚ ਕਣਕ ਕੱਟਣ ਲਈ ਆਏ ਹੋਏ ਸਨ। ਇਹਨਾਂ ਵਿੱਚੋਂ ਦੋ ਨੇ ਆਪਣੇ ਹੀ ਤੀਜੇ ਸਾਥੀ ਵਿਜੇ ਕੁਮਾਰ ਦੀ ਕਤਲ ਕਰ ਦਿੱਤਾ। ਇਸ ਮਾਮਲੇ 'ਚ ਪੀੜਤ ਦੇ ਮਾਲਕ ਗੁਰਮੀਤ ਸਿੰਘ ਨੇ ਥਾਣਾ ਨਿਹਾਲ ਸਿੰਘ ਵਾਲਾ ਵਿੱਚ ਸ਼ਿਕਾਇਤ ਦਰਜ ਕਰਵਾਈ। ਐਸਐਚਓ ਪੂਰਨ ਸਿੰਘ ਨੇ ਤੁਰੰਤ ਕਾਰਵਾਈ ਕਰਦਿਆਂ ਦੋਵੇਂ ਦੋਸ਼ੀਆਂ ਮਹੇਸ਼ ਰਾਮ ਅਤੇ ਰਾਮ ਸ਼ਰਨ ਨੂੰ ਗ੍ਰਿਫਤਾਰ ਕਰ ਲਿਆ। ਡੀਐਸਪੀ ਅਨਵਰ ਅਲੀ ਨੇ ਦੱਸਿਆ ਕਿ ਦੋਸ਼ੀਆਂ ਨੂੰ ਅਦਾਲਤ 'ਚ ਪੇਸ਼ ਕਰ ਰਿਮਾਂਡ ਤੇ ਲਿਆ ਜਾਵੇਗਾ, ਤਾਂ ਜੋ ਅੱਗੇ ਦੀ ਜਾਂਚ ਕੀਤੀ ਜਾ ਸਕੇ।
ਅੱਛਾ, ਮਿਤੀ 1/5/25 ਨੂੰ ਸਾਨੂੰ ਸੂਚਨਾ ਮਿਲੀ ਸੀ ਕਿ ਗੁਰਮੀਤ ਸਿੰਘ ਵਾਸੀ ਭੋਲੀਆ ਖੁਰਦ ਦੇ ਖੇਤਾਂ ਵਿੱਚ ਡੈੱਡ ਬੋਡੀ ਪਈ ਹੈ, ਜਿਸ 'ਤੇ ਪੂਰਨ ਸਿੰਘ ਐਸਐਚਓ ਥਾਣਾ ਨਿਹਾਲ ਸਿੰਘ ਵਾਲਾ ਵੱਲੋਂ ਮੌਕਾ ਪਰ ਪੁੱਜ ਕੇ ਚੈੱਕ ਕਰਨ 'ਤੇ ਡੈੱਡ ਬੋਡੀ ਦੀ ਪਹਿਚਾਣ ਪ੍ਰਵਾਸੀ ਮਜ਼ਦੂਰ ਵਿਜੇ ਰਾਮ ਪੁੱਤਰ ਵਿਦੇ ਰਾਮ ਵਾਸੀ ਮਾਨਾ ਚੌਂਕ, ਜ਼ਿਲ੍ਹਾ ਸੀਤਾਮੜ੍ਹੀ, ਬਿਹਾਰ ਵਜੋਂ ਹੋਈ ਸੀ, ਜੋ ਗੁਰਮੀਤ ਸਿੰਘ ਉਰਫ ਕਾਕਾ ਦੀ ਮੋਟਰ ਪਰ ਆਪਣੇ ਦੋ ਸਾਥੀਆਂ ਸਮੇਤ ਕਣਕ ਦੀ ਵਾਢੀ ਲਈ ਆਏ ਸੀ, ਜਿਸ ਦਾ ਤੇਜ਼ਧਾਰ ਹਥਿਆਰਾਂ ਨਾਲ ਕਤਲ ਕਰ ਦਿੱਤਾ ਸੀ, ਜਿਸ 'ਤੇ ਸ੍ਰੀ ਅਜੇ ਗਾਂਧੀ ਐਸਐਸਪੀ ਸਾਹਿਬ ਮੋਗਾ ਜੀ ਦੀਆਂ ਹਦਾਇਤਾਂ 'ਤੇ ਮੁਕੱਦਮਾ ਦਰਜ ਕਰਕੇ ਤਫਤੀਸ਼ ਅਮਲ ਵਿੱਚ ਲਿਆਂਦੀ ਗਈ ਸੀ। ਦੌਰਾਨੇ ਤਫਤੀਸ਼ ਪਤਾ ਲੱਗਾ ਕਿ ਵਿਜੇ ਰਾਮ ਦੇ ਸਾਥੀਆਂ ਨੇ ਹੀ, ਮਹੇਸ਼ ਰਾਮ ਅਤੇ ਰਾਮ ਸਨ ਵਾਸੀਆਂ ਬਿਹਾਰ ਨੇ ਹੀ ਮਿਤੀ 4 30/4/25 ਅਤੇ ਮਿਤੀ 21/5/25 ਦੀ ਦਰਮਿਆਨੀ ਰਾਤ ਨੂੰ ਤੇਜ਼ਧਾਰ ਹਥਿਆਰਾਂ ਨਾਲ ਵਿਜੇ ਰਾਮ ਦਾ ਕਤਲ ਕੀਤਾ ਸੀ।
ਜਿਹੜਾ ਕਤਲ ਕੀਤਾ ਜੀ, ਉਹ ਕੌਣ ਸੀ?
ਇਹ ਜਿਹੜੇ ਕਤਲ ਕਰਨ ਵਾਲੇ ਉਹਦੇ ਸਾਥੀ ਹੀ ਸੀਗੇ, ਉਹਦੇ ਨਾਲ ਹੀ ਜਿਹੜਾ ਕਣਕ ਵੱਢਣ ਦੇ ਸੀਜ਼ਨ ਲਾਉਣ ਲਈ ਆਏ ਸੀਗੇ।
ਕਤਲ ਕਰਨ ਦਾ ਕਾਰਨ ਕੀ ਬਣਿਆ ਜੀ?
ਕਾਰਨ ਇਹ ਸੀ, ਜਿਹੜਾ ਮਹੇਸ਼ ਕੁਮਾਰ ਹੈ ਉਹਦੀ ਭਰਜਾਈ ਨਾਲ ਜਿਹੜਾ ਗੱਲਾਂ ਕਰਦਾ ਸੀ ਫੋਨ ਦੇ ਉੱਪਰ, ਜਿਹੜਾ ਉਹਦੀ ਵਜ੍ਹਾ ਰੰਜਿਸ਼ ਕਰਕੇ ਜਿਹੜਾ ਮਹੇਸ਼ ਕੁਮਾਰ ਤੇ ਉਹਦੇ ਸਾਥੀ ਰਾਮ ਸਨ ਨੇ ਜਿਹੜਾ ਕਤਲ ਕੀਤਾ।
ਦੋਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ?
ਦੋਨਾਂ ਨੂੰ ਗ੍ਰਿਫਤਾਰ ਕਰ ਲਿਆ, ਜਿਹੜਾ ਅੱਜ ਇਹਨਾਂ ਨੂੰ ਅਦਾਲਤ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਲਿਆ ਜਾਊਗਾ।